Amritsar ਤੋਂ ਇਸ ਵੇਲੇ ਦਿਲ ਦਹਿਲਾ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿੱਥੇ ਇੱਕ ਮਹਿਲਾ ਦਾ ਉਸੇ ਦੇ ਘਰ ਦੇ ਵਿੱਚ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਕਿਰਾਏ ਤੇ ਰਹਿ ਰਹੇ ਦੋ ਨੌਜਵਾਨਾਂ ਵੱਲੋਂ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਪੂਰਾ ਮਾਮਲਾ ਇੰਦਰਾ ਕਲੋਨੀ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਮੌਕੇ ਤੇ ਪੁਲਿਸ ਪਹੁੰਚ ਚੁੱਕੀ ਹੈ, ਪੂਰੇ ਘਰ ਨੂੰ ਸੀਲ ਕਰ ਦਿੱਤਾ ਗਿਆ ਹੈ। ਫਿਲਹਾਲ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇਹ ਤਸਵੀਰਾਂ ਜਿਹੜੀਆਂ ਨੇ ਇੰਦਰਾ ਕਲੋਨੀ ਦੀਆਂ ਨੇ, ਜਿੱਥੇ ਮਹਿਲਾ ਦਾ ਕਤਲ ਹੋਇਆ ਹੈ। 67 ਸਾਲ ਦੀ ਉਮਰ ਦੱਸੀ ਜਾ ਰਹੀ ਹੈ ਮਹਿਲਾ ਦੀ ਔਰ ਕਿਹਾ ਜਾ ਰਿਹਾ ਹੈ ਕਿ ਵੀਨਾ ਰਾਣੀ ਇਸ ਮਹਿਲਾ ਦਾ ਨਾਮ ਹੈ, ਜਿਸ ਦੇ ਕਿਰਾਏ ਤੇ ਦੋ ਨੌਜਵਾਨ ਪਿਛਲੇ 1.5-2 ਸਾਲ ਤੋਂ ਰਹਿ ਰਹੇ ਸੀ ਔਰ ਉਹਨਾਂ ਤੇ ਹੀ ਸ਼ੱਕ ਜਤਾਇਆ ਜਾ ਰਿਹਾ ਹੈ, ਕਿਉਂਕਿ ਉਹ ਮੌਕੇ ਤੇ ਮੌਜੂਦ ਨਹੀਂ ਨੇ, ਫਰਾਰ ਨੇ ਔਰ ਪੁਲਿਸ ਮੌਕੇ ਤੇ ਪਹੁੰਚੀ ਹੋਈ ਹੈ। ਪੁਲਿਸ ਵੱਲੋਂ ਹਰ ਐਂਗਲ ਤੋਂ ਜਾਂਚ ਕੀਤੀ ਜਾ ਰਹੀ ਹੈ, ਕਿਉਂਕਿ ਇਹ ਵੀ ਕਿਹਾ ਜਾ ਰਿਹਾ ਹੈ ਕਿ ਘਰ ਦੇ ਵਿੱਚ ਕੁਝ ਜ਼ਰੂਰੀ ਸਮਾਨ ਜਿਹੜਾ ਸੀ ਉਹ ਵੀ ਗਾਇਬ ਹੈ ਔਰ ਸ਼ੱਕ ਹੈ ਕਿ ਇਹਨਾਂ ਕਿਰਾਏਦਾਰਾਂ ਵੱਲੋਂ ਪਹਿਲਾਂ ਮਹਿਲਾ ਦਾ ਕਤਲ ਕਰ ਦਿੱਤਾ ਗਿਆ ਔਰ ਉਸ ਤੋਂ ਬਾਅਦ ਜੋ ਕੀਮਤੀ ਸਮਾਨ ਹੈ ਉਹ ਲੈ ਕੇ ਉੱਥੋਂ ਫਰਾਰ ਹੋ ਗਏ ਨੇ। ਫਿਲਹਾਲ ਇਸ ਘਟਨਾ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਰਾਤ ਵੇਲੇ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਔਰ ਸਵੇਰ ਉੱਠਦੇ ਹੀ ਜਦੋਂ ਪਰਿਵਾਰ ਨੂੰ ਇਸ ਦਾ ਪਤਾ ਚੱਲਦਾ ਹੈ ਤਾਂ ਪਰਿਵਾਰ ਪੁਲਿਸ ਨੂੰ ਸੂਚਨਾ ਦਿੰਦਾ ਹੈ ਔਰ ਪੁਲਿਸ ਮੌਕੇ ਤੇ ਪਹੁੰਚਦੀ ਹੈ ਔਰ ਜਾਂਚ ਜਿਹੜੀ ਹੈ ਕੀਤੀ ਜਾ ਰਹੀ ਹੈ। ਹਾਲਾਂਕਿ ਜੋ ਪੁਲਿਸ ਦੇ ਕਹਿਣ ਮੁਤਾਬਕ ਕਿ ਇਹ ਮਹਿਲਾ ਜਿਹੜੀ ਹੈ ਇੱਥੇ ਇਸ ਦੇ ਕਿਰਾਏ ਤੇ 1.5-2 ਸਾਲ ਤੋਂ ਕਿਰਾਏਦਾਰ ਜਿਹੜੇ ਸੀ ਨੌਜਵਾਨ ਰਹਿ ਰਹੇ ਸਨ ਔਰ ਕੱਲ ਕੋਈ ਸ਼ਰਾਬ ਦੀ ਪਾਰਟੀ ਜਿਹੜੀ ਸੀ ਉਹ ਚੱਲ ਰਹੀ ਸੀ। ਇਸ ਮਹਿਲਾ ਦੇ ਬੇਟੇ ਔਰ ਉਹ ਦੋਵੇਂ ਮੁੰਡੇ ਜਿਹੜੇ ਸੀਗੇ ਉਹਨਾਂ ਦੇ ਵਿੱਚ ਪਾਰਟੀ ਚੱਲ ਰਹੀ ਸੀ ਔਰ ਇਸੀ ਦੌਰਾਨ ਫਿਲਹਾਲ ਪੁਲਿਸ ਦਾ ਇਹ ਕਹਿਣਾ ਹੈ ਕਿ ਆਪਸ ਦੇ ਵਿੱਚ ਕੋਈ ਕਹਾ ਸੁਣੀ ਹੋਈ ਹੋਵੇਗੀ ਔਰ ਉਸ ਤੋਂ ਬਾਅਦ ਤੈਸ਼ ਵਿੱਚ ਆ ਕੇ ਉਹਨਾਂ ਨੇ ਇਹਨਾਂ ਦੀ ਮਾਂ ਨੂੰ ਜਿਹੜਾ ਹੈ ਮੌਤ ਦੇ ਘਾਟ ਉਤਾਰ ਦਿੱਤਾ। ਫਿਲਹਾਲ ਪੂਰਾ ਮਾਮਲਾ ਜਾਂਚ ਦਾ ਵਿਸ਼ਾ ਹੈ। ਆਖਿਰਕਾਰ ਉਸ ਰਾਤ ਕੀ ਹੋਇਆ ਹੋਵੇਗਾ, ਮਹਿਲਾ ਦਾ ਕਤਲ ਜਿਹੜਾ ਹੈ ਕਿਉਂ ਕੀਤਾ ਗਿਆ ਹੈ, ਤਮਾਮ ਜਾਂਚ ਦਾ ਵਿਸ਼ਾ ਹੈ। ਲੇਕਿਨ ਇਸ ਵਾਰਦਾਤ ਤੋਂ ਬਾਅਦ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ, ਕਿਉਂਕਿ ਘਰ ਦੇ ਵਿੱਚ ਕਿਰਾਏਦਾਰਾਂ ਵੱਲੋਂ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਪੁਲਿਸ ਇਹਨਾਂ ਦੋਵਾਂ ਨੌਜਵਾਨਾਂ ਤੱਕ ਪਹੁੰਚਣ ਦੀ ਜਿਹੜੀ ਹੈ ਉਹ ਕੋਸ਼ਿਸ਼ ਕਰ ਰਹੀ ਹੈ। 67 ਸਾਲ ਦੀ ਉਮਰ ਦੱਸੀ ਜਾ ਰਹੀ ਹੈ ਇਸ ਬਜ਼ੁਰਗ ਮਹਿਲਾ ਦੀ, ਵੀਨਾ ਰਾਣੀ ਨਾਂ ਦੱਸਿਆ ਜਾ ਰਿਹਾ ਹੈ। ਮ੍ਰਿਤਕਾ ਦੀ ਲਾਸ਼ ਜਿਹੜੀ ਹੈ ਖੂਨ ਨਾਲ ਲਥਪਥ ਹਾਲਤ ਵਿੱਚ ਘਰ ਦੇ ਵਿੱਚੋਂ ਮਿਲੀ ਹੈ। ਤੇਜ਼ਧਾਰ ਹਥਿਆਰਾਂ ਦੇ ਨਿਸ਼ਾਨ ਵੀ ਉਸਦੇ ਬਾਡੀ ਤੇ ਮਿਲੇ ਨੇ। ਕਿਹਾ ਜਾ ਰਿਹਾ ਹੈ ਕਿ ਜੋ ਵੀਨਾ ਰਾਣੀ ਹੈ ਬਿਜਲੀ ਬੋਰਡ ਤੋਂ ਰਿਟਾਇਰਡ ਸੀਗੀ ਔਰ ਆਪਣੀ ਬੇਟੀ ਦੇ ਘਰ ਦੇ ਕੋਲ ਹੀ ਰਹਿੰਦੀ ਸੀਗੀ ਔਰ ਘਟਨਾ ਦੀ ਹੁਣ ਸੂਚਨਾ ਮਿਲਣ ਤੇ ਪੁਲਿਸ ਔਰ ਪਰਿਵਾਰ ਮੌਕੇ ਤੇ ਪਹੁੰਚਿਆ ਹੈ। ਫਿਲਹਾਲ 1.5-2 ਸਾਲਾਂ ਤੋਂ ਜੋ ਕਿਰਾਏ ਤੇ ਰਹਿ ਰਹੇ ਸੀ ਨੌਜਵਾਨ, ਉਹਨਾਂ ਉੱਤੇ ਹੀ ਸ਼ੱਕ ਜਤਾਇਆ ਜਾ ਰਿਹਾ ਹੈ, ਕਿਉਂਕਿ ਦੋਵੇਂ ਨੌਜਵਾਨ ਜਿਹੜੇ ਨੇ ਮੌਕੇ ਤੇ ਮੌਜੂਦ ਨਹੀਂ ਹਨ ਔਰ ਕੁਝ ਕੀਮਤੀ ਸਮਾਨ ਵੀ ਇਸ ਮਹਿਲਾ ਦਾ ਘਰ ਚੋਂ ਗਾਇਬ ਹੈਗਾ ਹੈ ਔਰ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਇਹਨਾਂ ਕਿਰਾਏਦਾਰਾਂ ਵੱਲੋਂ ਪਹਿਲਾਂ ਕਤਲ ਕਰ ਦਿੱਤਾ ਗਿਆ ਔਰ ਉਸ ਤੋਂ ਬਾਅਦ ਸਮਾਨ ਜਿਹੜਾ ਸੀ ਕੀਮਤੀ ਉਹ ਲੈ ਕੇ ਉੱਥੋਂ ਫਰਾਰ ਹੋ ਗਏ ਨੇ। ਫਿਲਹਾਲ ਦੱਸ ਦਿੰਦੇ ਹਾਂ ਕਿ ਵਾਰਦਾਤ ਵਾਲੇ ਦਿਨ ਜਿਹੜੇ ਦੋਸ਼ੀ ਸੀ, ਉਹਨਾਂ ਵੱਲੋਂ ਜਿਹੜੀ ਸੀ ਵੀਨਾ ਰਾਣੀ ਦੇ ਬੇਟੇ ਦੇ ਨਾਲ ਪਾਰਟੀ ਕਰਨ ਦੇ ਲਈ, ਪਾਰਟੀ ਦੇ ਬਹਾਨੇ ਉਸ ਨੂੰ ਉੱਪਰ ਬੁਲਾਇਆ ਗਿਆ ਔਰ ਉਸ ਨੂੰ ਕੋਈ ਸ਼ਰਾਬ ਦੇ ਵਿੱਚ ਨਸ਼ੀਲਾ ਪਦਾਰਥ ਮਿਲਾ ਕੇ ਉਸ ਨੂੰ ਪਿਲਾ ਦਿੱਤਾ ਗਿਆ, ਜਿਸ ਕਰਕੇ ਉਹ ਬੇਹੋਸ਼ ਹੋ ਗਿਆ ਔਰ ਦੇਰ ਰਾਤ ਦੇ ਕਰੀਬ 1 ਵਜੇ ਦੇ ਜਿਹੜੀ ਬਜ਼ੁਰਗ ਮਹਿਲਾ ਸੀ, ਉਹ ਉੱਥੇ ਆਉਂਦੇ ਨੇ ਬਜ਼ੁਰਗ ਮਹਿਲਾ ਕੋਲ ਔਰ ਉਸ ਦਾ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰ ਦਿੰਦੇ ਨੇ ਔਰ ਉਸ ਤੋਂ ਬਾਅਦ ਜੋ ਘਰ ਦੇ ਵਿੱਚ ਸਮਾਨ ਸੀ ਉਹ ਲੈ ਕੇ ਉੱਥੋਂ ਫਰਾਰ ਹੋ ਜਾਂਦੇ ਨੇ, ਕਿਉਂਕਿ ਘਰ ਦਾ ਸਮਾਨ ਜਿਹੜਾ ਹੈ ਸਾਰਾ ਖਿਲਰਿਆ ਹੋਇਆ ਹੈ। ਔਰ ਜੋ ਜਾਂਚ ਹੈ, ਸ਼ੁਰੂਆਤੀ ਜਾਂਚ ਵਿੱਚ ਪੁਲਿਸ ਇਸ ਨੂੰ ਲੁੱਟ ਦੇ ਇਰਾਦੇ ਕਰਕੇ ਹੱਤਿਆ ਕੀਤੀ ਗਈ ਜਿਹੜੀ ਹੈ ਉਹ ਜਾਂਚ ਦੇ ਤੌਰ ਤੇ ਉਸ ਨੂੰ ਲਿਆ ਜਾ ਰਿਹਾ ਹੈ। ਫਿਲਹਾਲ ਪਰਿਵਾਰ ਦੇ ਦੱਸਣ ਮੁਤਾਬਕ ਘਰ ਦੇ ਵਿੱਚ ਸੋਨਾ ਚਾਂਦੀ ਦਾ ਸਮਾਨ ਵੀ ਸੀਗਾ ਜੋ ਮੌਕੇ ਤੇ ਮੌਜੂਦ ਨਹੀਂ ਹੈਗਾ ਔਰ ਸ਼ੱਕ ਜਿਹੜਾ ਜਤਾਇਆ ਜਾ ਰਿਹਾ ਹੈ ਕਿ ਇਹਨਾਂ ਕਿਰਾਏਦਾਰਾਂ ਵੱਲੋਂ ਹੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਪਰਿਵਾਰ ਕੀ ਕੁਝ ਕਹਿ ਰਿਹਾ ਹੈ ਔਰ ਪੁਲਿਸ ਇਸ ਪੂਰੇ ਮਾਮਲੇ ਨੂੰ ਕਿਸ ਐਂਗਲ ਤੋਂ ਜਾਂਚ ਕਰ ਰਹੀ ਹੈ, ਆਓ ਸੁਣਾਉਂਦੇ ਹਾਂ।
ਮੇਰਾ ਨਾਮ ਭਾਈ ਨਵਲ ਸ਼ਰਮਾ, ਮੈਂ ਪਿੱਛੋਂ ਲੁਧਿਆਣੇ ਦਾ ਰਹਿਣ ਵਾਲਾ। ਇਹ ਮੇਰੇ ਵਾਈਫ ਨੇ ਤੇ ਇਹ ਮੇਰੀ ਭੂਆ ਸੱਸ ਦੀ ਡੈਥ ਹੋਈ ਹੈ, ਜਿਨ੍ਹਾਂ ਨੂੰ ਮਾਰਿਆ ਉਹਨਾਂ ਨੇ। ਤੇ ਮੈਨੂੰ ਪੂਰੀ ਇਹਨਾਂ ਨੇ ਆ ਕੇ ਫਿਰ ਉਠਾਇਆ। ਮੈਂ ਜਦੋਂ ਸੁੱਤਾ ਪਿਆ ਸੀਗਾ, ਮੇਰੀ ਵਾਈਫ ਨੇ ਉਠਾਇਆ ਮੈਨੂੰ ਵੀ ਇੱਦਾਂ ਇੱਦਾਂ ਵੀ ਲੁੱਟੇ ਗਏ, ਆਹ ਹੋ ਗਿਆ, ਉਹ ਹੋ ਗਿਆ। ਮੈਂ ਕੀ ਗੱਲ ਹੋਈ? ਇਹ ਕਹਿੰਦੀ ਕਿਰਾਏਦਾਰ ਨੇ ਦੱਸਿਆ, ਉੱਪਰ ਜਿਹੜੇ ਕਿਰਾਏ ਤੇ ਰਹਿੰਦੇ ਉਹਨੇ, ਉਹ ਕਿਰਾਏਦਾਰ ਦੂਜੀ ਉਹਨਾਂ ਨੇ ਦੱਸਿਆ ਕਿ ਸਾਨੂੰ ਵੀ ਆਹ ਗੱਲ ਹੋ ਗਈ। ਤੇ ਮੈਂ ਆ ਕੇ ਦੇਖਿਆ, ਮੇਰੇ ਕੋਲ ਦੇਖਿਆ ਨਹੀਂ ਗਿਆ, ਮੈਂ ਤਾਂ ਬਸ ਜਾਂਦੇ।
ਲੁੱਟ ਕਿੰਨੀ ਕੁ ਹੋਈ ਹੈ, ਕੁਝ ਪਤਾ?
ਲੁੱਟ ਮੈਨੂੰ ਭਾਜੀ ਇੰਨਾ ਪਤਾ ਵੀ ਸੋਨਾ ਵਗੈਰਾ ਵਾਹਵਾ ਸੀਗਾ ਮੇਰੀ ਭੂਆ ਸੱਸ ਕੋਲ।
ਕੰਮ ਕੀ ਕਰਦੇ ਸੀ ਉਹ?
ਤੇ ਉਹ ਸਰਕਾਰੀ ਨੌਕਰੀ ਕਰਦੇ, ਬਿਜਲੀ ਬੋਰਡ ਦੇ ਵਿੱਚ ਸੀਗੇ ਤੇ ਪੈਨਸ਼ਨ ਵੀ ਉਹਨਾਂ ਨੂੰ ਆਉਂਦੀ ਸੀਗੀ ਤੇ ਉਹਨਾਂ ਦੇ ਮਤਲਬ ਕਿ ਸੀਗਾ ਸਭ ਕੁਝ, ਮਤਲਬ ਕਿ ਪਰਮਾਤਮਾ ਦੇ ਸਭ ਕੁਝ ਸੀਗਾ ਬਸ। ਉਹਨਾਂ ਨੇ ਰਿਟਾਇਰ ਹੋ ਚੁੱਕੇ ਸੀਗੇ ਤੇ ਸਰਕਾਰੀ ਨੌਕਰੀ ਸੀ ਬਿਜਲੀ ਬੋਰਡ ਦੇ ਵਿੱਚ। ਤੇ ਉਹ ਸੋਨਾ ਵਗੈਰਾ ਉਹ ਉਹਨਾਂ ਨੇ ਦੇਖਿਆ ਵੀ ਉਹਨਾਂ ਕੋਲ ਜੋ ਵੀ।
ਲੁੱਟ ਦੀ ਨੀਅਤ ਕਰਕੇ ਹੀ ਉਹਨਾਂ
ਲੁੱਟ ਦੀ ਨੀਅਤ ਕਰਕੇ ਸਭ ਕੁਝ ਉਹਨਾਂ ਨੇ ਸੋਨਾ ਲੈ ਕੇ ਗਏ ਨੇ, ਜੋ ਪੈਸਾ ਧੇਲਾ ਜੋ ਘਰੇ ਸੀਗਾ, ਜੋ ਵੀ ਉਹਨਾਂ ਨੇ ਕਿਹਾ ਸਭ ਸਭ ਲੈ ਗਏ ਉਹ ਬਸ ਲੁੱਟ ਕੇ।
ਮੰਗ ਕੀ ਕਰਦੇ ਜੀ?
ਮੰਗ ਹੀ ਕਰਦੇ ਵੀ ਉਹਨਾਂ ਨੂੰ ਲੱਭੋ, ਲੱਭ ਕੇ ਉਹਨਾਂ ਨੂੰ ਮੰਗ ਦੀ ਸਜ਼ਾ ਜੋ ਉਹਨਾਂ ਦੀ ਬਣਦੀ ਸਜ਼ਾ ਨੂੰ ਦੇਣ, ਬਸ ਕਾਨੂੰਨ ਸਜ਼ਾ ਦੇਵੇ ਬਸ।
ਹਾਂਜੀ, ਇੱਥੇ ਪੀਐਸ ਸਦਰ ਦੇ ਏਰੀਆ ਦੇ ਵਿੱਚ ਇੰਦਰਾ ਕਾਲੋਨੀ ਪੈਂਦਾ ਹੈ। ਗਲੀ ਨੰਬਰ 2 ਦੇ ਵਿੱਚ ਇੱਕ ਲੇਡੀ ਹੈ ਵੀਣਾ ਰਾਣੀ, ਉਮਰ ਕਰੀਬ 67 ਇਅਰਸ। ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਉਹਦੀ ਮਰਡਰ ਹੋ ਚੁੱਕੀ ਹੈ, ਇਸ ਕਰਕੇ ਅਸੀਂ ਸਾਰੇ ਇੱਥੇ ਆ ਗਿਆ।
ਪ੍ਰਾਈਮਾ ਫੇਸੀ ਇਹੀ ਲੱਗ ਰਿਹਾ ਹੈ ਕਿ ਇਸ ਘਰ ਦੇ ਵਿੱਚ ਦੋ ਕਿਰਾਏਦਾਰ ਰਹਿ ਰਹੇ ਸੀ 2 ਸਾਲ ਤੋਂ। ਕੱਲ ਰਾਤੀ ਇਹ ਜਿਹੜਾ ਵੀਣਾ ਰਾਣੀ ਹੈ ਡਿਸੀਜ਼ਡ, ਇਹਦੇ ਮੁੰਡੇ ਨਾਲ ਪਾਰਟੀ ਚੱਲ ਰਹੀ ਸੀ, ਦਾਰੂ ਦੀ ਪਾਰਟੀ ਚੱਲ ਰਹੀ ਸੀ ਤੇ ਬਾਅਦ ਚ ਕੁਝ ਬਹਿਸਬਾਜ਼ੀ ਹੋ ਗਈ ਵੀਣਾ ਰਾਣੀ ਦੇ ਮੁੰਡੇ ਨਾਲ ਤੇ ਆਪਣਾ ਜਿਹੜਾ ਟੈਨੈਂਟ ਸੀਗਾ। ਇਸ ਆਲਟਰਕੇਸ਼ਨ ਦੇ ਵਿੱਚ ਸਾਨੂੰ ਇਹ ਲੱਗ ਰਿਹਾ ਹੈ ਕਿ ਨਸ਼ੇ ਦੇ ਹਾਲਾਤ ਦੇ ਵਿੱਚ ਇਹਨਾਂ ਨੂੰ ਕਤਲ ਕਰਕੇ ਉਹ ਭੱਜ ਗਿਆ ਹੈ।
ਸਰ, ਕੋਈ ਲੁੱਟ, ਉਹ ਕਹਿੰਦੇ ਲੁੱਟ ਵੀ ਕੀਤੀ?
ਲੁੱਟ ਦਾ ਅਜੇ ਦਿਖ ਨਹੀਂ ਰਿਹਾ ਜੀ। ਵੈਸੇ ਖਿਲਰਾ ਪੜਾ ਹੈ ਸਾਮਾਨ, ਬਟ ਅਸੀਂ ਉਹਨਾਂ ਦੀ ਵੈਰੀਫਿਕੇਸ਼ਨ ਕਰ ਰਹੇ ਕੀ ਕੀ ਹੈ, ਉਹਨਾਂ ਦੀ ਸਟੇਟਮੈਂਟ ਵੀ ਲਿਖ ਰਹੇ ਹਾਂ ਜੀ।
ਸਰ, ਕਿਰਾਏਦਾਰ ਕੌਣ ਸੀ? ਪੰਜਾਬੀ ਸੀ ਜਾਂ ਕੋਈ ਪ੍ਰਵਾਸੀ?
ਹਾਂ, ਦੋ ਮੋਨੇ ਮੁੰਡੇ ਸੀਗੇ ਜੀ, ਆਪਣਾ ਪੰਜਾਬੀ ਹੈ ਦੋ।
ਕਿੰਨੇ ਚਿਰ ਤੋਂ ਰਹਿ ਸੀ ਪਤਾ?
ਉਹ ਲਗਭਗ 1.5-2 ਸਾਲ ਤੇ ਰਹਿ ਰਹੇ।